ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਆਪਾਂ ਅੱਜ ਸਲਵਾਰ ਦੀ ਤੁਹਾਨੂੰ ਕਟਾਈ ਦੱਸਦੇ ਹਾਂ। ਜਿਵੇਂ ਕਈ ਕਹਿੰਦੇ ਆ ਸਾਨੂੰ ਸਟਰੇਟ ਸਲਵਾਰ ਨਹੀਂ ਚਾਹੀਦੀ, ਸਾਨੂੰ ਹਲਕੀ ਸਲਵਾਰ ਚਾਹੀਦੀ ਹੈ, ਪਰ ਦੂਜੀ ਹੋਵੇ, ਫੁੱਲ ਪਟਿਆਲਾ ਨਹੀਂ ਚਾਹੀਦੀ ਗੀ। ਤੇ ਆਪਾਂ ਇਸੇ ਤਰ੍ਹਾਂ ਹਲਕੀ ਸਿੱਧੀ, ਜਿਵੇਂ ਸਿੱਧੀ ਸਲਵਾਰ ਕਹਿ ਦਿੰਦੇ ਹਾਂ, ਉਸ ਤਰ੍ਹਾਂ ਅੱਜ ਆਪਾਂ ਤੁਹਾਨੂੰ ਕਟਿੰਗ ਸਿਖਾਉਣੀ ਹੈ। ਤੇ ਇੱਥੋਂ ਆਪਾਂ ਪਹਿਲਾਂ ਜਮਾਂ ਇੱਥੋਂ ਲੈ ਲੈਣਾ ਆਪਾਂ ਆਸਨ ਦਾ। ਆਸਨ ਦੀ ਲੰਬਾਈ ਆਪਾਂ 9 ਇੰਚ ਰੱਖ ਲਈ, ਜ਼ਿਆਦਾ ਤਾਂ 10 ਇੰਚ ਰੱਖ ਲਓ। 9 ਇੰਚ ਆਪਾਂ ਆਸਨ ਦੀ ਲੰਬਾਈ ਰੱਖ ਲਈ। ਬਾਕੀ ਇੱਥੋਂ ਨਿਸ਼ਾਨ ਤੋਂ 4 ਇੰਚ ਦਾ ਆਪਾਂ ਛੱਡ ਕੇ ਇਹ 4 ਇੰਚ ਦੀ ਬੈਲਟ ਆ ਜੂਗੀ। ਜਿੰਨੀ ਹੁਣ ਆਪਣੀ ਸਲਵਾਰ ਦੀ ਲੰਬਾਈ ਹੈ, ਸਲਵਾਰ ਦੀ ਲੰਬਾਈ ਹੈਗੀ 32 ਇੰਚ, ਤੇ ਆਪਾਂ ਉਦੋਂ 1 ਇੰਚ ਵੱਧ ਰੱਖਣਾ। ਇਹ 4 ਇੰਚ ਬੈਲਟ ਦਾ ਕੱਢਤਾ ਤੇ ਹੁਣ ਆਪਾਂ ਇੱਥੇ 33 ਇੰਚ ਤੇ ਨਿਸ਼ਾਨੀ ਲਾ ਲਾਂਗੇ। ਇਹ 33 ਇੰਚ ਤੇ ਹੋ ਗਈ। ਸੇਮ ਉਧਰੋਂ ਪਹਿਲਾਂ ਆਪਾਂ ਲਾਉਣੀ ਹੈ ਨਿਸ਼ਾਨੀ ਇਹਦੀ ਸਲਵਾਰ ਦੀ, 4 ਇੰਚ ਦਾ ਉੱਪਰ ਛੱਡ ਕੇ 33 ਇੰਚ ਤੇ, ਤੇ ਸੇਮ ਇੱਧਰ ਆਪਾਂ 9 ਇੰਚ ਦਾ ਆਸਨ ਰੱਖ ਲਾਂਗੇ। ਆਸਨ ਦੀ ਲੰਬਾਈ ਇਹ 9 ਇੰਚ ਦੀ ਆਪਾਂ ਆਸਨ ਦੀ ਲੰਬਾਈ ਰੱਖ ਲਈ। ਬਹੁਤ ਹੀ ਸੌਖੇ ਤਰੀਕੇ ਨਾਲ ਦੱਸਿਆ ਜਾਊਗਾ ਤੇ ਬਹੁਤ ਵਧੀਆ ਸੌਖੀ ਕਟਾਈ ਹੈ। ਇਹਨਾਂ ਨੂੰ ਆਪਾਂ ਹੁਣ ਨਿਸ਼ਾਨਾਂ ਨੂੰ ਮੈਚ ਕਰ ਲਾਂਗੇ। ਇਹ ਨਿਸ਼ਾਨਾਂ ਨੂੰ ਆਪਾਂ ਮਿਲਾ ਲਿਆ। ਹਾਂਜੀ, ਇਹ ਰੱਖਣੀ ਹੈ 9 ਇੰਚ ਆਸਨ, ਫਿਰ ਇਹ ਨਿਸ਼ਾਨੀ ਤੋਂ ਆਪਾਂ 4 ਇੰਚ ਤੇ ਛੱਡ ਕੇ ਪੂਰੀ ਸਲਵਾਰ ਦੀ ਲੈਂਥ ਰੱਖਣੀ ਹੈ 33 ਇੰਚ। ਸੇਮ ਉਧਰੋਂ ਹੋ ਜਾਊਗਾ, 4 ਇੰਚ ਉੱਪਰ ਛੱਡ ਕੇ ਆਪਾਂ 33 ਇੰਚ ਤੇ ਨਿਸ਼ਾਨੀ ਲਾ ਲੈਣੀ ਤੇ ਫਿਰ ਇੱਧਰਲਾ ਆਸਨ ਰੱਖ ਲੈਣਾ ਆਪਾਂ 9 ਇੰਚ। ਹੁਣ ਆਪਾਂ ਰੱਖਣਾ ਹੈ ਪਹੁੰਚਾ, ਇੱਥੋਂ ਜਿਹੜਾ ਆਪਾਂ ਨਾਲੋਂ ਰੱਖਦੇ ਹਾਂ ਪਹੁੰਚਾ, ਇਹ ਆਪਾਂ ਪਹੁੰਚੇ ਨੂੰ ਰੱਖਣਾ 1 ਇੰਚ, 1 ਇੰਚ ਦੀ ਨਿਸ਼ਾਨੀ ਲਾਉਣੀ ਹੈ। ਇਧਰੋਂ ਵੀ ਆਪਾਂ 1 ਇੰਚ ਦੀ ਨਿਸ਼ਾਨੀ ਲਾਉਣੀ ਹੈ। ਹੁਣ ਇਹਨੂੰ ਆਪਾਂ ਮਿਲਾ ਦਾਂਗੇ। ਇਹ ਆਪਾਂ ਨਿਸ਼ਾਨੀ ਲਾ ਕੇ ਤੇ ਬਸ ਹੁਣ ਇਹਦੀ ਸਿੰਪਲ ਕਟਿੰਗ ਕਰ ਦੇਣੀ ਆ। ਵੀਡੀਓ ਵਧੀਆ ਲੱਗਦੀ ਆ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਹਾਂਜੀ, ਤੇ ਹੁਣ ਆਪਾਂ ਜਿਹੜਾ ਇਹ ਨਿਸ਼ਾਨ ਲਾਇਆ ਪਹਿਲਾਂ ਇਹਨੂੰ ਇਸ ਤਰ੍ਹਾਂ ਕੱਟ ਲੈਣਾ ਤੇ ਫਿਰ ਆਪਾਂ ਇਹਨੂੰ ਕੁੰਦੇ ਵਾਲੀ ਆਹ ਕਟਿੰਗ ਕਰ ਦੇਣੀ।
ਇਹ ਨਾਲੇ ਤਾਂ ਇਹ ਪੌਂਚੇ ਵਾਲੀ ਕੁੰਦੇ ਵਾਲੀ ਸਲਵਾਰ ਬਣ ਜੂਗੀ ਤੇ ਇੱਕ ਹਲਕੀ ਬਣ ਜੂਗੀ, ਜਿਸ ਤਰ੍ਹਾਂ ਦੀ ਕਸਟਮਰ ਚਾਹੁੰਦਾ। ਇਹਨੂੰ ਹਲਕੀ ਜਿਹੀ ਗੋਲਾਈ ਦੇ ਦੇਣੀ ਆਸਣ ਵਿੱਚ, ਹਲਕੀ ਜਿਹੀ ਬਸ, ਤਾਂ ਜੋ ਗੋਲ ਹੋ ਜੇ। ਹੁਣ ਇੱਕ ਇਹ ਹੋ ਗਿਆ ਤੇ ਦੂਸਰਾ ਆਪਣਾ ਇੱਧਰੋਂ ਜੁੜਿਆ ਹੋਊਗਾ, ਕਿਉਂਕਿ ਆਪਾਂ ਫੋਲਡ ਹੀ ਕੀਤਾ ਸੀ ਸਿੱਧਾ ਹੀ, ਜਿਵੇਂ ਵਰ ਸਰ ਦਾ ਫੋਲਡ ਕੀਤਾ ਸੀ। ਹੁਣ ਇਹਨੂੰ ਆਪਾਂ ਵਿਚਾਲੋਂ ਕੱਟ ਦੇਣਾ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਕੱਟਿਆ ਜਾਂਦਾ, ਥੋੜ੍ਹੀ ਜਗ੍ਹਾ ਵਿੱਚ ਵਧੀਆ ਆਰਾਮਦਾਰੀ ਨਾਲ ਕੱਟਿਆ ਜਾਂਦਾ ਤੇ ਹਲਕੀ ਵੀ ਰਹਿ ਜਾਂਦੀ ਹੈ, ਕਿਉਂਕਿ ਜੇ ਆਪਾਂ ਦੂਜੇ ਲੋਟ ਕੱਟਦੇ ਹਾਂ ਪਹਿਲਾਂ ਉਹਨੂੰ ਇਸ ਤਰ੍ਹਾਂ ਫੋਲਡ ਕਰਕੇ, ਤਾਂ ਫਿਰ ਉਹ ਜਿੰਨੀ ਵੀ ਆਪਾਂ ਭਲਾ ਵਿੱਚੋਂ ਆਸਣ ਕੱਢ ਲਈਏ ਤਾਂ ਵੀ ਉਹ ਥੋੜ੍ਹੀ ਜਿਹੀ ਹੈਵੀ ਬਣਦੀ ਹੈ ਸਲਵਾਰ। ਇੱਦਾਂ ਹੁਣ ਬਸ ਇਹਦਾ ਇੰਨਾ ਹੀ ਵਾਰ ਹੈ, ਜਿੰਨਾ ਇਹਦਾ ਵਾਰ ਹੈ ਉਨਾ ਹੀ ਰਹਿ ਜੂਗਾ। ਇੱਥੇ ਥੋੜ੍ਹਾ ਜਿਹਾ ਵਲ ਪੈਣਗੇ। ਤੇ ਇਸ ਦਾ ਹੁਣ ਆਪਾਂ ਪੌਂਚਾ ਕੱਟਾਂਗੇ। ਵੈਸੇ ਆਪਾਂ ਪਹਿਲਾਂ ਕੱਟ ਦਿੰਦੇ ਹਾਂ, ਪਰ ਇਹਦੇ 'ਚ ਕੱਪੜਾ ਬਹੁਤ ਬਚ ਜਾਂਦਾ ਤੇ ਕੋਈ ਉਹ ਜਿਹੀ ਟੈਨਸ਼ਨ ਨਹੀਂ ਰਹਿੰਦੀ। ਹੁਣ ਆਪਾਂ ਇਹਦਾ ਪੌਂਚਾ ਕੱਟਣਾ ਹੈ। ਪੌਂਚਾ ਤਿਆਰ 6 ਇੰਚ ਤੇ 1 ਇੰਚ ਆਪਾਂ ਉੱਧਰ ਰੱਖਿਆ ਹੈ, ਤੇ ਇਸ ਕਰਕੇ ਇਹਨੂੰ ਆਪਾਂ ਬਸ 6 ਇੰਚ ਹੀ ਰੱਖਾਂਗੇ। 6 ਇੰਚ ਦੀ ਫੋਲਡ ਕਰ ਲੈਣਾ ਇਹਨੂੰ, ਦੋਨੋਂ ਇਕੱਠੇ ਕੱਟੇ ਜਾਣਗੇ। 6 ਇੰਚ ਆਪਾਂ ਇਹਨੂੰ ਰੱਖਣਾ ਹੈ। ਚੰਗੀ ਤਰ੍ਹਾਂ ਇਹਨੂੰ ਫੋਲਡ ਕਰਕੇ ਇਹ ਹੋ ਗਿਆ 6 ਇੰਚ। ਸਾਰੇ ਨੂੰ 6-6 ਆਪਾਂ ਇਹਨੂੰ ਮਿਣ ਲੈਣਾ ਹੈ। ਤੇ ਉਸੇ ਤਰ੍ਹਾਂ ਸੇਮ 4 ਇੰਚ ਬੈਲਟ ਦਾ ਛੱਡ ਕੇ ਤੇ ਜਿੰਨੀ ਲੈਂਥ ਆ ਉਹ ਤੋਂ 1 ਇੰਚ ਆਪਾਂ ਵੱਧ ਰੱਖਣਾ। 32 ਇੰਚ ਤਿਆਰ ਆ ਤੇ ਆਪਾਂ ਇਹਨੂੰ 33 ਇੰਚ ਇਹਦੀ ਕਟਾਈ ਕਰ ਦਾਂਗੇ। ਹਾਂਜੀ, ਤੇ ਇਹ ਹੋ ਗਈ ਇਹਦੀ ਪੌਂਚੇ ਦੀ ਕਟਿੰਗ। ਤੇ ਜਿਹੜਾ ਪੌਂਚੇ ਦੇ ਨਾਲੋਂ ਕੱਪੜਾ ਬਚਦਾ ਹੈ ਉਹਦੀ ਆਪਾਂ ਆਰਾਮ ਨਾਲ ਬੈਲਟ ਬਣਾ ਸਕਦੇ ਹਾਂ। ਬਹੁਤ ਹੀ ਕੱਪੜਾ ਬਹੁਤ ਢੰਗ ਨਾਲ ਯੂਜ਼ ਹੋ ਜਾਂਦਾ। ਨਾਲੇ ਤਾਂ ਇਹ ਕੱਪੜਾ ਆਪਣਾ ਬਚਿਆ ਹੈ, ਇਹਦੀ ਆਪਾਂ ਹੁਣ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਹੈਗੀ 18 ਇੰਚ ਤਿਆਰ ਹੈ ਤੇ 1 ਇੰਚ ਆਪਾਂ ਵੱਧ ਰੱਖਾਂਗੇ ਕਿਉਂਕਿ ਸਿਲਾਈ ਦੇ ਵਿੱਚ ਆ ਜੂ। ਆਪਾਂ 19 ਇੰਚ ਦੀ ਲੰਬਾਈ ਇਸ ਲੋਟ ਰੱਖਣਾ ਹੈ ਤੇ ਇੱਦਾਂ ਆਪਾਂ ਇਹਨੂੰ 7 ਇੰਚ ਰੱਖਾਂਗੇ, ਕਿਉਂਕਿ 2 ਇੰਚ 2.5 ਇੰਚ ਉੱਪਰੋਂ ਫੋਲਡ 'ਚ ਆ ਜੂ, ਕੁਛ ਸਿਉਣ 'ਚ ਆ ਜੂਗਾ। 4 ਇੰਚ ਦੀ ਤਿਆਰ ਰਹਿ ਜੂਗੀ। ਵਧੀਆ ਖੁੱਲ੍ਹੇ ਤਰੀਕੇ ਨਾਲ ਫੋਲਡ ਹੋ ਜਾਂਦੀ ਹੈ। ਹੁਣ ਆਪਾਂ ਇਹਨੂੰ ਕਟਿੰਗ ਕਰ ਦੇਣਾ। ਇਹ ਹੋ ਗਈ ਬੈਲਟ ਤਿਆਰ।
ਥੋੜ੍ਹੇ ਜਿਹੇ ਟਾਈਮ ਦੇ ਵਿੱਚ ਆਪਾਂ ਆਰਾਮ ਨਾਲ ਕਟਿੰਗ ਕਰ ਸਕਦੇ ਹਾਂ, ਭਾਵੇਂ ਆਪਣੇ ਕੋਲ ਥੋੜ੍ਹੀ ਜਿਹੀ ਜਗ੍ਹਾ ਜਾਂ ਕੱਪੜਾ ਥੋੜ੍ਹਾ ਹੋਵੇ, ਤਾਂ ਇਹ ਤਰੀਕਾ ਬਹੁਤ ਵਧੀਆ। ਜੇ ਥੋੜ੍ਹਾ ਕੱਪੜਾ ਆਪਾਂ ਥੋੜ੍ਹੇ ਕੱਪੜੇ 'ਚ ਵਧੀਆ ਸਲਵਾਰ ਬਣਾ ਸਕਦੇ ਹਾਂ। ਇਹ ਹੋ ਗਈ ਜੀ ਬੈਲਟ, ਪੌਂਚੇ ਤੇ ਕੁੰਦੇ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਵੇਖਣ ਲਈ ਧੰਨਵਾਦ।